ਜਿਹੜੀ ਇਹਦੀ ਕਲਮ ਤਿਆਰ ਹੁੰਦੀ ਆ।
ਅੱਛਾ, ਕਲਮ।
ਹਾਂ, ਆਪਾਂ ਜਿਹੜੇ ਥੈਲੀਆਂ ਹੁੰਦੀਆਂ ਨੇ, ਥੈਲੀਆਂ ਦੇ ਵਿੱਚ ਲਾ ਕੇ ਨਾ ਮਤਲਬ
ਠੀਕ ਹੈ ਜੀ। ਹਾਂਜੀ ਜੀ ਹੋ ਰਹੀ ਹੈ ਜੀ ਇਹਦੀ। ਤੇ ਕਲਰ ਚੈੱਕ ਕਰੋ, ਆ ਦੇਖੋ ਵਿੱਚੋਂ ਰੈੱਡ ਕਲਰ ਦਾ ਨਿਕਲਦਾ ਜੀ ਇਹ ਬਿਲਕੁਲ। ਤੇ ਆਹ ਬਿਲਕੁਲ ਨਾ ਜਿਹੜੀ ਕੀਵੀ 'ਚ ਵੀ ਹੁੰਦੇ ਨੇ ਇਹ ਚੀਜ਼ਾਂ। ਆ ਲਓ। ਇਹ ਵੀਰ ਜੀ ਹੁਣ ਜਿਵੇਂ ਆਹ ਫਰੂਟ ਤੁਸੀਂ ਇਹ ਕਦੋਂ ਤੱਕ ਤੋੜਨਾ ਜਿਹੜਾ ਲੱਗਾ ਜੀ?
ਇਹ ਦੇਖੋ ਜੀ, ਇਹ ਪੂਰਾ ਮੈਚੁਰ ਹੈ, ਇਹ ਤਿਆਰ ਹੋ ਚੁੱਕਿਆ ਇਹ।
ਅੱਛਾ ਜੀ, ਹਾਂਜੀ, ਐਂਟਰ ਹੋ ਜਾਂਦਾ ਤੇ ਫਿਰ ਇੱਥੇ ਸੈਰ ਸੂਰ ਕਰਨ ਦਾ ਬੜਾ ਮਜ਼ਾ ਆਉਂਦਾ ਹੋਊਗਾ ਨਾ।
ਹਾਂ, ਮੈਂ ਕਹਿੰਦਾ ਜੀ ਆਨੰਦ ਹੈ।
ਮੈਂ ਕਹਿੰਦਾ ਇੱਥੇ ਐਂ ਲੱਗਦਾ ਵੀ ਸੱਚੀ ਸੁਰਗ ਵਰਗਾ ਹੀ ਆ। ਸੁਰਗ ਕਿਹੜਾ?
ਆਪਣਾ ਅੰਡੇ ਦੇ ਖੋਲ ਕਹਿੰਦੇ ਉੱਪਰ ਵਾਲੇ ਛਿਲਕਾ ਨਾ, ਇਹ ਪੈਂਦਾ।
ਹਾਂ ਜੀ ਹਾਂ, ਬਿਲਕੁਲ।
ਗੋਬਰ ਖਾਦ ਦੇਖ ਲਓ, ਉਹ ਪਈ ਆ ਤੁਹਾਡੇ ਸਾਹਮਣੇ।
ਦੇਖੋ ਜੀ,
ਤੇ ਨਿੰਮ ਦੀ ਆਪਾਂ ਨਾਲ ਹੀ ਹੈ।
ਹਾਂਜੀ, ਇਹ ਡ੍ਰਿਪ ਸਿਸਟਮ ਨਾਲ ਇਹਨੂੰ ਪਾਣੀ ਲੱਗਦਾ ਜੀ। ਆਹ ਇਹਦੇ ਪਾਈਪ ਨੇ। ਇਹ ਭਾਜੀ ਕਿੰਨੇ ਥਾਂ ਦੇ ਵਿੱਚ ਹੈਗਾ ਜੀ ਸਾਰਾ ਆਪਣਾ ਜਿਹੜਾ ਫਾਰਮ?
ਇਹ ਜੋ ਪੋਲ ਗੜਾਏ ਆ, ਪੋਲ ਗੜਾਏ ਇਹ, ਉਸ ਤੋਂ ਬਾਅਦ ਫਿਰ ਇਹਦੇ ਆਲੇ ਦੁਆਲੇ ਖਾਦ ਪਾ ਕੇ ਮਿੱਟੀ ਬੈੱਡ ਬਣਾ ਕੇ ਫਿਰ ਉਸ ਤੋਂ ਬਾਅਦ ਪਲਾਂਟੇਸ਼ਨ ਸ਼ੁਰੂ।
ਅੱਛਾ ਅੱਛਾ ਜੀ, ਅੱਛਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਤੇ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ, ਚਾਹੇ ਉਹ ਸ਼ੌਂਕ ਆਪਾਂ ਨੂੰ ਖੇਤੀਬਾੜੀ ਦਾ ਹੋਵੇ, ਚਾਹੇ ਉਹ ਸ਼ੌਂਕ ਆਪਾਂ ਨੂੰ ਗਾਇਕੀ ਦਾ ਹੋਵੇ, ਡਰਾਈਵਿੰਗ ਦਾ ਹੋਵੇ, ਕਿਸੇ ਵੀ ਤਰ੍ਹਾਂ ਐਡਵੈਂਚਰ ਵਾਲਾ ਜਿਹੜਾ ਆਪਣਾ ਕੋਈ ਸ਼ੌਂਕ ਹੋਵੇ, ਸ਼ੌਂਕ ਦਾ ਕੋਈ ਮੁੱਲ ਨਹੀਂ। ਸੋ ਬਾਈ ਜੀ ਨਾਲ ਤੁਹਾਡੀ ਮੈਂ ਮੁਲਾਕਾਤ ਕਰਾਉਣ ਲੱਗਾ, ਜਿਨ੍ਹਾਂ ਨੇ ਸ਼ੌਂਕੀਆ ਤੌਰ ਤੇ ਆ ਖੇਤੀ ਸ਼ੁਰੂ ਕੀਤੀ ਸੀਗੀ ਡਰੈਗਨ ਫਾਰਮਿੰਗ ਦੀ। ਮੇਰੇ ਪਿੱਛੇ ਆ ਸਾਰੇ ਡਰੈਗਨ ਲੱਗੇ ਹੋਏ ਨੇ ਤੇ ਉਹ ਵੀ ਆਰਗੈਨਿਕ ਰੈੱਡ ਕਲਰ ਵਾਲਾ ਡਰੈਗਨ ਹੈ ਜੀ, ਇਹ ਆਰਗੈਨਿਕ ਹੈ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਸਾਰਾ ਕਨਸੈਪਟ ਕਿਵੇਂ ਇਹਨਾਂ ਦੇ ਮਾਈਂਡ 'ਚ ਆਇਆ ਤੇ ਕਿਵੇਂ ਫਰੂਟ ਇਹ ਲੱਗਦਾ ਤੇ ਕਿਵੇਂ ਇਹ ਕਾਸ਼ਤਕਾਰੀ ਇਹਦੀ ਕਰਦੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਚੱਲ ਰਿਹਾ ਜੀ?
ਬਹੁਤ ਬਹੁਤ ਵਧੀਆ ਜੀ।
ਵਧੀਆ ਚਾਹੀਦਾ। ਹਾਂਜੀ ਭਾਜੀ, ਸਾਨੂੰ ਬੜਾ ਵਧੀਆ ਤੁਹਾਡਾ ਲੱਗਾ ਕਨਸੈਪਟ ਜੀ। ਅਸੀਂ ਆਏ ਆ ਦੂਰੋਂ ਵੇਖ ਕੇ ਹਰਿਆਉਲ, ਖੇਤ, ਆਲਾ ਦੁਆਲਾ, ਹਨਾ ਜੀ, ਤੇ ਬੜਾ ਵਧੀਆ ਲੱਗਾ।
ਹਾਂਜੀ,
ਤੇ ਡਰੈਗਨ ਫਾਰਮਿੰਗ ਜਿਵੇਂ ਨਾ ਇੱਕ ਤਰ੍ਹਾਂ ਇੰਡੀਆ 'ਚ ਹੋ ਜਾਂਦੀ ਹੈ ਖੇਤੀ ਇਹਦੀ, ਪਰ ਕਿਤੇ ਨਾ ਕਿਤੇ ਨਾ ਇਹਨੂੰ ਐਗਜ਼ੋਟਿਕ ਚੀਜ਼ ਮੰਨਿਆ ਜਾਂਦਾ ਵੀ ਆਪਣੇ ਇੱਧਰ ਦੀ ਨੀ ਗੀ।
ਹਾਂਜੀ ਹਾਂਜੀ, ਇਹ ਐਕਚੁਅਲੀ ਇਹਦਾ ਜਿਹੜਾ ਟੈਂਪਰੇਚਰ ਹੈ ਨਾ, ਆਪਣਾ ਜਿਹੜਾ ਟੈਂਪਰੇਚਰ ਸੂਟ ਕਰਦਾ, ਆਪਣੇ ਪੰਜਾਬ ਦਾ ਜਿਹੜਾ ਟੈਂਪਰੇਚਰ 5 ਡਿਗਰੀ ਤੋਂ ਨੀਚੇ ਨਾ ਜਾਵੇ ਤੇ 40 ਡਿਗਰੀ ਤੋਂ ਉੱਪਰ, ਉੱਥੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ।
ਹਾਂਜੀ, ਹੂੰ ਹੂੰ ਜੀ, ਅੱਛਾ ਜੀ, ਹਾਂਜੀ,
ਬਾਕੀ ਸਾਰਾ ਸੂਟੇਬਲ ਹੈ। ਮਿੱਟੀ ਤਾਂ ਆਪਣੀ ਵੈਸੇ ਹੀ ਤੁਹਾਨੂੰ ਪਤਾ ਪੰਜਾਬ ਦੀ ਵੈਸੇ ਹੀ ਉਪਜਾਊ ਹੈ।
ਠੀਕ ਹੈ ਜੀ। ਵੈਸੇ ਬਹੁਤ ਇਸ ਜ਼ਰਖੇਜ਼ ਮਿੱਟੀ ਦੇ ਵਿੱਚ ਮਤਲਬ ਕੁਛ ਵੀ ਕਹਿੰਦੇ ਸੁੱਟ ਦੋ ਉੱਗ ਜਾਂਦਾ।
ਹਾਂ, ਕੁਛ ਵੀ ਕਰ ਲਓ, ਬਿਲਕੁਲ ਬਿਲਕੁਲ ਬਿਲਕੁਲ।
ਮਹਾਰਾਜ ਦੀ ਇਹੋ ਜਿਹੀ ਗੁਰੂਆਂ ਪੀਰਾਂ ਦੀ ਜਿਹੜੀ ਆ ਚਰਨ ਛੋਹ ਧਰਤੀ ਆ ਆਪਣੀ ਪੰਜਾਬ ਦੀ। ਸੋ ਅਕਾਲ ਪੁਰਖ ਵਾਹਿਗੁਰੂ ਨੇ ਇਹੋ ਜਿਹੀ ਬਖਸ਼ਿਸ਼ ਕੀਤੀ ਹੈ। ਆਪਾਂ ਇਹ ਤੁਸੀਂ ਸਟਾਰਟ ਕੀਤਾ ਸੀ ਕਨਸੈਪਟ, ਇਹ ਕਿੱਦਾਂ ਮਾਈਂਡ 'ਚ ਆਇਆ ਤੁਹਾਡੇ ਜੀ?
ਦੇਖੋ, ਜਦੋਂ ਕਰੋਨਾ ਆਇਆ ਨਾ, ਸਾਰੇ ਲੋਕ ਇੱਕ ਵਾਰੀ ਘਰੇ ਬਹਿ ਗਏ ਸੀ, ਠੀਕ ਹੈ।
ਹਾਂਜੀ, ਕਰੋਨਾ ਕਾਲ ਆਇਆ, ਬਹਿ ਗਏ ਸੀ ਬਿਲਕੁਲ ਜੀ।
ਸਾਡਾ ਵੀ ਵਕਾਲਤ ਦਾ ਕੰਮ ਸੀ ਉਦੋਂ, ਅਸੀਂ ਸਾਲ ਵਾਂਗੂ ਸਾਨੂੰ ਪਤਾ ਵੀ ਬਿਲਕੁਲ ਹੀ ਫ੍ਰੀ ਸੀ।
ਸਾਰੇ ਦਫ਼ਤਰ ਕਚਹਿਰੀਆਂ ਬੰਦ ਸਨ ਜੀ ਉਦੋਂ।
ਤੇ ਉਸ ਟਾਈਮ ਸਾਡੇ ਦਿਮਾਗ 'ਚ ਵੀ ਬੰਦੇ ਨੂੰ ਮਤਲਬ ਇਹੋ ਜਿਹੀ ਕੋਈ ਚੀਜ਼ ਕਰੀਏ ਜਿਹਦੇ ਇਹੋ ਜਿਹੇ ਟਾਈਮ ਦੇ ਵਿੱਚ ਜਦੋਂ ਇਹੋ ਜਿਹਾ ਕੋਈ ਕਰੋਪੀ ਆ ਜੇ ਕੁਦਰਤੀ, ਉਦੋਂ ਆਪਾਂ ਮਤਲਬ ਉਦੋਂ ਵੀ ਉਹ ਚੀਜ਼ ਚੱਲਦੀ ਰਹੇ।
ਬਿਲਕੁਲ ਜੀ,
ਤੇ ਉਦੋਂ ਮੈਂ ਦੇਖਿਆ ਵੀ ਖੇਤੀ ਇੱਕ ਇਹੋ ਜਿਹੀ ਚੀਜ਼ ਸੀ ਜਿਹੜੀ ਨਹੀਂ ਬੰਦ ਹੋਈ।
ਚੱਲਦੀ ਰਹੇ। ਹਾਂਜੀ, ਬਿਲਕੁਲ ਜੀ,
ਬਾਕੀ ਸਾਰਾ ਕੁਝ ਸਾਰੀਆਂ ਕੋਈ ਬੰਦ ਹੋ ਗਏ, ਹਾਂ, ਬਿਲਕੁਲ।
ਸਾਰਾ ਕੁਝ ਜੀ, ਬਿਲਕੁਲ।
ਹਾਂਜੀ। ਉਦੋਂ ਬਸ ਉਦੋਂ ਫਿਰ ਇਹ ਅਸੀਂ ਕਨਸੈਪਟ, ਇੱਕ ਦੋ ਚੀਜ਼ਾਂ ਹੋਰ ਸੀ ਦਿਮਾਗ 'ਚ, ਪਰ ਇਹ ਸਾਨੂੰ ਥੋੜ੍ਹੀ ਜਿਹੀ ਚੀਜ਼ ਜ਼ਿਆਦਾ ਅਟਰੈਕਟਿਵ ਲੱਗੀ।
ਅਟਰੈਕਟਿਵ ਲੱਗੀ। ਨਾਲੇ ਤੁਸੀਂ ਖੇਤੀਬਾੜੀ ਦੇ ਮਤਲਬ ਕਹਿ ਲਓ ਕਿ ਆਪਣਾ ਜੱਦੀ ਪੁਸ਼ਤੀ ਧੰਦਾ ਜਿਹੜਾ ਖੇਤੀ ਵਾਲਾ, ਉਹਦੇ ਨਾਲ ਹੀ ਮਿਲਦਾ ਜੁਲਦਾ ਜੀਨਸ, ਇਹ ਹੈਰੀਡਿਟੀ 'ਚ ਆਪਣੀ ਇਹ ਚੀਜ਼ਾਂ ਇਹ ਜਾਂਦੀਆਂ ਨਹੀਂ ਹੈ।
ਧੰਦਾ। ਮਤਲਬ ਤੁਹਾਨੂੰ ਕਹਿ ਲਓ ਵੀ ਜੀਨਸ 'ਚ ਹੈ।
ਜਿਹੜੇ ਖੇਤੀ ਕਰਦੇ ਉਹ ਛੇਤੀ ਹੈ, ਉਹ ਮਤਲਬ ਆਪਾਂ ਛੇਤੀ ਸਿੱਖ ਜਾਂਦੇ ਹਾਂ ਕੰਮ।
ਬਿਲਕੁਲ।
ਅੱਛਾ ਬਾਈ ਜੀ, ਜਦੋਂ ਤੁਸੀਂ ਇਹਨਾਂ ਨੂੰ ਮਤਲਬ ਸਟਾਰਟ ਕੀਤੀ ਖੇਤੀ ਇਹਨਾਂ ਦੀ, ਇੱਕ ਤੇ ਆਹ ਪੱਤਾ ਹੈ ਜੀ, ਨੇੜੇ ਦਿਖਾਓ, ਇਹ ਤੇ ਥੋੜ੍ਹੇ ਥੋੜ੍ਹੇ ਕੰਡੇ ਜਿਹੇ ਨੇ, ਆਹ ਦੇਖੋ ਤੁਸੀਂ। ਇਹ ਭਾਜੀ ਤੁਸੀਂ ਜਦੋਂ ਸਟਾਰਟ ਕੀਤਾ, ਇਹਦਾ ਬੀਜ ਲਗਾਇਆ ਸੀ ਜਾਂ ਕੁਝ ਇਹੋ ਜਿਹੀ ਚੀਜ਼ ਹੀ ਜਿਹੜੀ ਇਹ ਧਰਤੀ 'ਚ ਲਾਉਣੀ
ਨਹੀਂ ਜੀ, ਇਹ ਨਾ ਐਕਚੁਅਲੀ ਜਿਹੜੀ ਇਹਦੀ ਕਲਮ ਤਿਆਰ ਹੁੰਦੀ ਹੈ।
ਅੱਛਾ, ਕਲਮ।
ਹਾਂ, ਆਪਾਂ ਜਿਹੜੇ ਥੈਲੀਆਂ ਹੁੰਦੀਆਂ ਨੇ, ਥੈਲੀਆਂ ਦੇ ਵਿੱਚ ਲਾ ਕੇ ਨਾ, ਮਤਲਬ ਜਿਹੜੇ ਮੈਚੁਰ ਕਲਮ ਹੈ, ਮੈਚੁਰ ਦਾ ਮਤਲਬ ਜਿਹਦੇ ਤੇ ਇੱਕ ਵਾਰੀ ਫਰੂਟ ਆ ਚੁੱਕਿਆ।
ਅੱਛਾ ਜੀ।
ਉਹ ਹੁੰਦੀ ਹੈ ਮੈਚੁਰ। ਦੇਖੋ, ਆਹ ਦੇਖੋ, ਹੁਣ ਤੁਸੀਂ ਦੇਖੋਗੇ, ਆਹ ਇਹਦੇ ਤੋਂ ਫਰੂਟ ਆਪਾਂ ਕੱਟਿਆ ਹੋਇਆ।
ਆਹ ਦੇਖੋ, ਇੱਥੇ ਕਟਿੰਗ ਹੋਈ ਹੈ ਜੀ ਫਰੂਟ ਦੀ।
ਇਹ ਮਤਲਬ ਇਹ ਹੁਣ ਫਰਵਰੀ ਦੇ ਵਿੱਚ ਇਹ ਅਸੀਂ ਕਲਮ ਕੱਟਾਂਗੇ। ਅੱਛਾ ਜੀ। ਇਹਨੂੰ ਤਿਆਰ ਕਰਾਂਗੇ, ਇਹਦੀਆਂ ਜੜ੍ਹਾਂ ਕੱਢ ਲੈਣੀਆਂ ਥੈਲੀ 'ਚ ਪਾ ਕੇ, ਬਸ ਉਸ ਤੋਂ ਬਾਅਦ ਇਹ ਤਿਆਰ ਹੈ।
ਉੱਥੋਂ ਕਲਮ ਤੋਂ ਚੱਲ ਪੈਂਦਾ।
ਹਾਂ, ਉੱਥੋਂ ਹੀ ਚੱਲ।
ਮਤਲਬ ਅੱਗੇ ਰੀਪਰੋਡਕਟਿਵ ਸਿਸਟਮ ਜਿਹੜਾ ਤੁਸੀਂ ਇਹਦਾ ਆਪ ਜਿਹੜਾ ਸ਼ੁਰੂ ਕਰਤਾ ਹੈ।
ਹਾਂਜੀ ਹਾਂ, ਮੈਂ ਇੱਥੋਂ ਜਿਹੜਾ ਮਤਲਬ ਇਹ ਤਾਂ ਚਲੋ ਸਾਰਾ ਅਸੀਂ ਲੈ ਕੇ ਆਏ ਸੀ ਨਰਸਰੀ ਕਿਤੋਂ ਬਾਹਰੋਂ, ਕੋਈ ਕਿਤੋਂ ਲੈ ਕੇ ਆਏ, ਕੋਈ ਕਿਤੋਂ। ਇਸ ਤੋਂ ਬਾਅਦ ਜਿਹੜਾ ਅਸੀਂ ਨਵਾਂ ਪਲਾਂਟੇਸ਼ਨ ਕਰੀ, ਉਹ ਸਾਰੀ ਅਸੀਂ ਆਪ ਨਰਸਰੀ ਤਿਆਰ ਕਰਾ ਕੇ ਲਈ। ਮਤਲਬ ਆਪ ਤਿਆਰ ਕਰੀ, ਫੇਰ ਉਸ ਤੋਂ ਬਾਅਦ ਲਾਈ।
ਅੱਛਾ, ਮਾੜਾ ਜਿਹਾ ਇੱਕ ਵਾਰੀ ਦਿਖਾਓ, ਮੈਂ ਕਹਿੰਦਾ ਵੀਰੇ ਕੈਮਰਾ ਘੁਮਾ ਦਿਓ ਸਾਰੇ ਪਾਸੇ, ਵੇਖਿਓ, ਆਹ ਦੇਖੋ ਕਿੱਡਾ ਸੋਹਣਾ ਲੱਗਦਾ। ਹੁਣ ਮੈਂ ਤੁਹਾਨੂੰ ਨਾ ਫਰੂਟ ਕੋਲ ਲੈ ਕੇ ਜਾਨਾ ਤੇ ਟੇਸਟ ਤਾਂ ਇਹਦਾ ਤੁਹਾਨੂੰ ਅਸੀਂ ਮਤਲਬ ਦੱਸੀਏ ਕਿ ਵਧੀਆ ਹੀ ਹੁੰਦਾ, ਮਿੱਠਾ ਹੀ ਹੁੰਦਾ ਹੈ, ਥੋੜ੍ਹਾ ਰੈੱਡ ਨਿਕਲਦਾ, ਉਹ ਵੀ ਵਿਖਾਵਾਂਗੇ ਤੁਹਾਨੂੰ। ਤੇ ਆਹ ਦੇਖੋ ਫਰੂਟ ਲੱਗਾ ਹੋਇਆ ਜੀ, ਆਹ ਦੇਖੋ, ਆਹ ਲਓ। ਇਹ ਵੀਰ ਜੀ ਹੁਣ ਜਿਵੇਂ ਆਹ ਫਰੂਟ ਤੁਸੀਂ ਇਹ ਕਦੋਂ ਤੱਕ ਤੋੜਨਾ ਜਿਹੜਾ ਲੱਗਾ ਜੀ?
ਇਹ ਦੇਖੋ ਜੀ, ਇਹ ਪੂਰਾ ਮੈਚੁਰ ਹੈ।
ਅੱਛਾ ਜੀ।
ਇਹ ਤਿਆਰ ਹੋ ਚੁੱਕਿਆ। ਇਹ ਜਿਹੜੀ ਐਕਚੁਅਲੀ ਹੁੰਦੀ ਹੈ ਨਾ, ਇਹਦੀ ਜਿਹੜੇ ਉੱਪਰ ਇਹ ਗ੍ਰੀਨ, ਹਾਂ, ਇਹ ਜਿਹੜੇ ਗ੍ਰੀਨ ਹੁੰਦੇ ਨੇ, ਹਾਂਜੀ, ਗ੍ਰੀਨ ਥੋੜ੍ਹਾ ਜਿਹਾ ਕੱਚਾ ਹੁੰਦਾ, ਹੁਣ ਇਹ ਜਦੋਂ ਰੈੱਡ ਹੋ ਚੁੱਕੇ ਨੇ, ਪ੍ਰੋਪਰ ਪੱਕ ਚੁੱਕਿਆ। ਆਹ ਦੇਖੋ, ਆਹ ਵਾਲਾ ਦੇਖੋ, ਆਹ ਨਾਲ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਥੋੜ੍ਹਾ ਜਿਹਾ ਗ੍ਰੀਨ ਆ ਬਸ, ਇਹ ਕੱਲ੍ਹ ਨੂੰ ਇਹ ਤਿਆਰ ਹੋ
ਇਹ ਕੱਲ੍ਹ ਤੱਕ ਹੋ ਜੂ ਤਿਆਰ।
ਕਿਉਂਕਿ ਧੁੱਪ ਨਾਲ ਇਹ ਛੇਤੀ, ਆਹ ਦੇਖੋ, ਇਹ ਕੱਚਾ।
ਇਹ ਕੱਚਾ ਜੀ ਹਲੇ, ਆਹ ਦੇਖੋ, ਇਹ ਜਿਹੜਾ ਡਿਫਰੈਂਸ ਹੈਗਾ, ਅੰਤਰ ਹੈਗਾ ਜੀ ਫਰੂਟ ਦਾ, ਇਹ ਉਤਰ ਹੀ ਜਾਂਦਾ ਆਪਣੇ ਆਪ।
ਹਾਂਜੀ, ਇਹ ਤਾਂ ਐਕਚੁਅਲੀ ਫੁੱਲ ਹੁੰਦਾ, ਫੁੱਲ ਜਦੋਂ ਸੁੱਕ ਜਾਂਦਾ ਇਹਨੂੰ ਕੱਢਣਾ ਪੈਂਦਾ ਹੈ, ਕਿਉਂਕਿ ਨਹੀਂ ਕੀੜੀਆਂ ਵਗੈਰਾ ਪੈਣ ਲੱਗ ਅੱਛਾ, ਦੇਖੋ, ਆਹ ਦਿਖਾ ਦਿਓ ਨਾਲ, ਆਹ ਦੇਖੋ।
ਜਾਂਦੀਆਂ। ਹਾਂਜੀ, ਉਹ ਫਿਰ ਆਹ ਦੇਖੋ ਜੀ, ਆਹ ਵੇਖੋ, ਆਹ ਫੁੱਲ ਹੈ।
ਆਹ ਫੁੱਲ ਖਿੜਿਆ ਹੋਇਆ, ਬਸ ਇਸ ਤੋਂ ਬਾਅਦ ਇਹਨੇ ਸੁੱਕ ਜਾਣਾ।
ਇਹ ਮੈਨੂੰ ਲੱਗਦਾ ਕਿ ਪਰਸੋਂ ਤੱਕ ਇਹ ਵੀ ਤਿਆਰ ਹੋ ਜੂ, ਪਰਸੋਂ ਚੌਥ ਤੱਕ।
ਨਹੀਂ, ਇਹ ਤਾਂ ਹਜੇ ਮਤਲਬ ਹੋਇਆ, ਇਹ ਘੱਟੋ ਘੱਟ ਹਜੇ ਮਹੀਨਾ ਤਿਆਰ, ਮਹੀਨੇ ਦੇ ਵਿੱਚ, ਕਿਉਂਕਿ ਇਹਦਾ ਸਾਈਜ਼ ਵੀ ਬਣਨਾ ਹਜੇ।
ਅੱਛਾ ਜੀ।
ਇਹ ਤਾਂ ਹੁਣ ਜਦੋਂ ਇਹ ਫੁੱਲ ਖਿੜ ਗਿਆ ਇੱਕ ਵਾਰ, ਹਾਂਜੀ, ਤੁਹਾਡਾ ਫਿਰ 30 ਤੋਂ 40 ਦਿਨਾਂ ਦੇ ਵਿੱਚ ਇਹ ਫਰੂਟ ਤਿਆਰ ਹੋ ਜਾਂਦਾ।
ਅੱਛਾ ਜੀ।
ਹਾਂ। ਲਓ ਜੀ, ਇਹ ਤਾਂ ਹਜੇ ਮਤਲਬ ਨਵਾਂ ਹੀ ਆ।
ਇਹ ਆ ਜੀ ਡਰੈਗਨ ਆਪਾਂ ਕਹਿੰਦੇ ਆਰਗੈਨਿਕ ਦੀ।
ਹਾਂਜੀ।
ਆਰਗੈਨਿਕ ਤੇ ਆ ਕੇ ਨਾ ਕਿਤੇ ਨਾ ਕਿਤੇ ਬੰਦੇ ਦੇ ਮਾਈਂਡ ਦੇ ਵਿੱਚ ਇਹ ਦੁਚਿੱਤੀ ਆ ਜਾਂਦੀ ਹੈ ਵੀ ਸੱਚੀ ਆਰਗੈਨਿਕ ਹੋਊਗਾ। ਉਹਦੇ ਬਾਰੇ ਮੈਨੂੰ ਦੱਸੋ ਵੀ ਕਿਵੇਂ ਕਨਸੈਪਟ ਜਿਹੜਾ ਆਰਗੈਨਿਕ ਆਪਾਂ ਕਰਦੇ
ਸਭ ਤੋਂ ਵੱਡੀ ਗੱਲ ਤਾਂ ਦੇਖੋ, ਤੁਹਾਨੂੰ ਦੇਖਣ ਤੇ ਹੀ ਪਤਾ ਲੱਗ ਜਾਊਗਾ, ਕਿਉਂਕਿ ਦੇਖੋ ਘਾਹ ਹੈ।
ਹਾਂਜੀ।
ਜਿਹੜਾ ਤੁਹਾਡਾ ਦੂਜਾ ਜਿਹੜਾ ਕੈਮੀਕਲ ਤੇ ਤੁਸੀਂ ਖੇਤੀ ਕਰਦੇ ਹੋ ਨਾ, ਉਹਦਾ ਤਾਂ ਘਾਹ ਅਗਲਾ ਰਹਿਣ ਹੀ ਨਹੀਂ ਦਿੰਦਾ।
ਰਹਿਣ ਨਹੀਂ ਦਿੰਦਾ, ਸਪਰੇਅ ਨਾਲ ਤੁਰਤ ਵਾਲੀ ਹੋ ਜਾਂਦੀ ਹੈ, ਤੁਰਤ ਵਾਲੀ।
ਅਸੀਂ ਸਿਰਫ ਇਹਦੇ ਤੁਸੀਂ ਇਹਦੇ ਲਵੋ ਲਵੋ ਸਾਫ਼ ਕਰਨਾ, ਬਾਕੀ ਘਾਹ ਐਂ ਹੀ ਰਹਿੰਦਾ, ਟਰੈਕਟਰ ਆਊਗਾ ਤੇ ਵਾਹ ਦਾਂਗੇ।
ਲਓ ਜੀ, ਆਹ ਦੇਖੋ ਤੁਸੀਂ, ਆਹ ਨਾ ਵਿੱਚੋਂ ਇੱਕ ਕੱਚੇ ਪਹੇ ਵਾਂਗੂ ਜਿਹੜਾ ਆਪਣੇ ਖੇਤਾਂ ਨੂੰ ਜਾਂਦਾ, ਉਵੇਂ ਬਣਿਆ ਹੋਇਆ। ਆਪਾਂ ਇੱਥੇ ਤੁਰ ਫਿਰ ਸਕਦੇ ਹਾਂ ਵਧੀਆ, ਆਪਾਂ ਇੱਧਰ ਹੀ ਜਾ ਰਹੇ ਹਾਂ, ਜਿਵੇਂ ਜਿਵੇਂ ਗੱਲਬਾਤ ਕਰਦੇ ਜਾ ਰਹੇ ਹਾਂ, ਅੰਦਰ ਅੰਦਰ ਆਪਾਂ ਇਹਦੇ ਜਿਹੜਾ ਡਰੈਗਨ ਫਾਰਮ ਵਾਲਾ ਜਿਹੜਾ ਖੇਤ ਅੰਦਰ ਜਾ ਰਹੇ ਆਂ।
ਇਹਦੇ ਵਿੱਚ ਜਤਿੰਦਰ ਜੀ, ਆਪਣਾ ਜਦੋਂ ਆਰਗੈਨਿਕ ਦੇ ਵਿੱਚ ਨਾ, ਸਭ ਤੋਂ ਵੱਡੀ ਗੱਲ ਕੀ ਆ, ਤੁਸੀਂ ਆਹ ਦੇਖੋਗੇ, ਦੇਖੋ, ਆਹ ਤੁਹਾਨੂੰ ਕੀ ਦਿਖ ਰਿਹਾ? ਆਹ ਉਹਦੇ ਛਿਲਕ, ਆਪਣਾ ਅੰਡੇ ਦੇ ਛਿਲਕ, ਖੋਲ ਕਹਿੰਦੇ ਉੱਪਰ।
ਹਾਂ ਜੀ, ਹਾਂ, ਬਿਲਕੁਲ।
ਇਹ ਪੈਂਦਾ ਐ। ਗੋਬਰ ਖਾਦ ਦੇਖ ਲਓ, ਉਹ ਪਈ ਆ ਤੁਹਾਡੇ ਸਾਹਮਣੇ।
ਦੇਖੋ ਜੀ।
ਤੇ ਨਿੰਮ ਦੀ ਆਪਣਾ ਸਰ੍ਹੋਂ ਦੀ ਖਲ ਪਾਉਂਦੇ ਆ ਜੀ, ਨਿੰਮ ਦੀ ਫਲੀ ਪੈਂਦੀ ਐ। ਮਤਲਬ ਇਹੋ ਜਿਹੀਆਂ ਚੀਜ਼ਾਂ ਸਾਨੂੰ ਪਾਉਣੀਆਂ ਪੈਂਦੀਆਂ ਨੇ। ਨਹੀਂ ਕੈਮੀਕਲ ਦੇ ਵਿੱਚ ਤਾਂ ਕੁਝ ਨਹੀਂ ਆ, ਉਹ ਤਾਂ ਤੁਹਾਡਾ ਇੱਕ ਚੀਜ਼ ਪਾਓ ਤੇ ਤੁਹਾਨੂੰ ਕੋਈ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ।
ਮਿਹਨਤ ਕਰਨ ਦੀ ਲੋੜ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ ਟਾਈਮ ਕੰਜ਼ਿਊਮਿੰਗ ਹੁੰਦੀਆਂ ਨੇ, ਜਿਵੇਂ ਕਿ ਮਤਲਬ ਆਪਾਂ ਕੋਈ ਦੇਸੀ ਖਾਦ ਪਾ ਰਹੇ ਆਂ, ਹਨਾ, ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋ, ਹਨਾ, ਤੁਸੀਂ ਤੇ ਕਰ ਰਹੇ ਹੋ, ਮੈਂ ਵੈਸੇ ਕਰਕੇ ਜਦੋਂ ਆਪਾਂ ਕਿਸੇ ਚੀਜ਼ ਚੋਂ ਗੋ ਥਰੂ ਹੁੰਦੇ ਆ ਨਾ ਜੀ, ਉਦੋਂ ਪਤਾ ਲੱਗਦਾ।
ਕਰਕੇ ਪਤਾ ਲੱਗਦਾ ਜੀ।
ਹੁਣ ਟਾਈਮ ਕੰਜ਼ਿਊਮਿੰਗ ਏਦਾਂ ਕਿ ਜਿਹੜੀ ਇਹ ਖਾਦ ਆ, ਜਿਹੜੀ ਤੁਸੀਂ ਆਂਡਿਆਂ ਦੇ ਛਿਲਕੇ ਪਾਉਂਦੇ ਹੋ, ਜਿਵੇਂ ਤੁਸੀਂ ਦੇਖਿਆ ਜੀ, ਗੋਬਰ ਦੀ ਖਾਦ ਜਿਹੜੀ ਆਪਣੀ ਦੇਸੀ ਕਹਿੰਦੇ ਵਰਮੀ ਕੰਪੋਸਟ ਹੋ ਗਈ, ਇਹ ਜਦੋਂ ਪਾਉਂਦੇ ਆ, ਥੋੜ੍ਹਾ ਜਿਹਾ ਬੂਟੇ ਨੂੰ ਤੱਤ ਪਹੁੰਚਾਉਣ ਲੱਗਿਆਂ ਟਾਈਮ ਲੈਂਦੀਆਂ ਨੇ, ਹਨਾ ਜੀ।
ਵਰਮੀ ਕੰਪੋਸਟ ਹੋ ਗਈ।
ਸੋ ਇਹ ਆ ਟਾਈਮ ਕੰਜ਼ਿਊਮਿੰਗ ਥੋੜ੍ਹਾ ਜਿਹਾ, ਪਰ ਬਾਕੀ ਇਹ ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਸਬਰ ਵਾਲਾ ਕੰਮ ਆ।
ਸਬਰ ਵਾਲਾ ਕੰਮ ਹੈ।
ਇਹ ਜਦੋਂ ਆਪਾਂ ਲਾ ਦਿੰਦੇ ਆ ਜੀ, ਜਦੋਂ ਤੁਸੀਂ ਦੱਸਿਆ ਵੀ ਕਲਮ ਆਪਾਂ ਲਾ ਦਿੰਦੇ ਆ ਜੀ, ਇਹ ਕਲਮ ਜਿਹੜੀ ਇੱਥੇ ਦੁਬਾਰਾ ਆਪਾਂ ਟਰਾਂਸਪਲਾਂਟ ਕਰਦੇ ਆ ਜਦੋਂ, ਉਸ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਇਹਨੂੰ ਫਲ ਪੈਣ ਲੱਗ ਜਾਂਦਾ ਜੀ? ਕਿੰਨੀ ਵੇਟ ਕਰਨੀ ਪੈਂਦੀ ਐ?
1 ਸਾਲ ਦੇ ਵਿੱਚ।
ਅੱਛਾ, 1 ਸਾਲ ਦੇ ਵਿੱਚ।
ਅਸੀਂ ਜਿਹੜੀ ਪਲਾਂਟੇਸ਼ਨ ਕਰੀ ਸੀ, ਅਗਸਤ 2022 ਦੇ ਵਿੱਚ ਕਰੀ ਸੀ। ਅੱਛਾ ਜੀ। ਤੇ ਸਾਡੀ ਜੁਲਾਈ 2023 ਦੇ ਵਿੱਚ ਫਸਟ ਫਰੂਟਿੰਗ ਆ ਗਈ ਸੀ।
ਅੱਛਾ, ਫਸਟ ਫਰੂਟ।
ਮਤਲਬ ਓਨੀ ਨਹੀਂ ਸੀ, ਕਹਿਣ ਦਾ ਮਤਲਬ ਵੀ ਜੇ ਤੁਹਾਡੀ 50 ਕੁਇੰਟਲ ਕਿੱਲੇ ਦੇ ਵਿੱਚੋਂ ਨਿਕਲਣੀ ਆ, ਪਹਿਲੇ ਸਾਲ 10 ਕੁ ਕੁਇੰਟਲ ਸੀ।
ਮਤਲਬ ਸਟਾਰਟਅਪ ਲੈ ਲਿਆ ਸੀ।
ਹਾਂ, ਸਟਾਰਟਅਪ ਲੈ ਲਿਆ ਸੀ।
ਓਕੇ ਜੀ। ਲਓ ਜੀ, ਇਹ ਤੁਸੀਂ ਨਾਲ ਨਾਲ ਸੁਣੀ ਜਾਓ। ਤੇ ਹੁਣ ਅੱਗੇ ਗੱਲ ਆਉਂਦੀ ਹੈ ਜੀ, ਆਹ ਪਾਣੀ ਇਹਨੂੰ ਜਿਹੜਾ ਸਪ੍ਰਿੰਕਲ ਸਿਸਟਮ ਨਾਲ ਮੈਨੂੰ ਲੱਗਦਾ।
ਹਾਂਜੀ, ਇਹ ਸਾਰਾ ਡ੍ਰਿਪ ਸਿਸਟਮ ਨਾਲ ਹੀ ਹੈ।
ਇਹ ਡ੍ਰਿਪ ਸਿਸਟਮ ਨਾਲ ਇਹਨੂੰ ਪਾਣੀ ਲੱਗਦਾ ਜੀ। ਆਹ ਇਹਦੇ ਪਾਈਪ ਨੇ। ਇਹ ਭਾਜੀ ਕਿੰਨੇ ਥਾਂ ਦੇ ਵਿੱਚ ਹੈਗਾ ਜੀ ਸਾਰਾ ਆਪਣਾ ਜਿਹੜਾ ਫਾਰਮ ਹੈ?
ਇਹ ਇੱਧਰਲਾ ਜਿਹੜਾ, ਇਹ ਜਿਹੜਾ ਸਭ ਤੋਂ ਪਹਿਲਾਂ ਅਸੀਂ ਇਹ ਸਟਾਰਟ ਕਰਿਆ ਸੀ, 1 ਏਕੜ ਦੇ ਵਿੱਚ ਤਿਆਰ ਕਰਿਆ ਸੀ। ਅੱਛਾ ਜੀ। 1 ਏਕੜ ਦੇ ਵਿੱਚ ਲੱਗਿਆ ਹੋਇਆ। ਇਹ ਰਿੰਗ ਆਪਣਾ ਲੱਗਿਆ ਹੋਇਆ ਸਾਰਾ ਹੀ ਰਿੰਗ ਐਂਡ ਪੋਲ ਸਿਸਟਮ।
ਅੱਛਾ ਜੀ, ਇੱਧਰ ਵੀ ਦਿਖਾਓ ਮਾੜਾ ਜਿਹਾ ਵੀਰੇ, ਉੱਧਰ ਘੁਮਾਓ, ਉੱਧਰ ਘੁਮਾਓ ਮਾੜਾ ਜਿਹਾ, ਉਹ ਸਾਰਾ ਕੈਮਰਾ, ਉਹ ਦੇਖੋ ਸਭ ਦੂਰ ਤੱਕ ਲੱਗਾ ਜੀ। ਮਤਲਬ ਤੁਸੀਂ ਐਂ ਨੂੰ ਵੀ ਜਾ ਸਕਦੇ ਹੋ।
ਹਾਂਜੀ।
ਤੇ ਐਂ ਨੂੰ ਵੀ ਜਾ ਸਕਦੇ ਹੋ, ਬਰਾਬਰ ਹੀ।
ਰੱਖਿਆ ਹੁੰਦਾ ਨਾ, ਹਵਾ ਦੀ ਕ੍ਰਾਸਿੰਗ ਵੀ ਇਹਨੂੰ ਬਹੁਤ ਜ਼ਰੂਰੀ ਹੈ।
ਅੱਛਾ, ਜ਼ਰੂਰੀ ਹੈ।
ਉਸ ਹਿਸਾਬ ਨਾਲ ਪਲਾਨ ਕਰਕੇ ਕ੍ਰਾਸਿੰਗ ਬਣਾਈ ਹੋਈ ਹੈ।
ਅੱਛਾ, ਅੱਛਾ ਜੀ।
ਹਾਂਜੀ, ਇਹ ਅਸੀਂ ਥਾਂ ਵੈਸੇ ਵੀ ਯੂਜ਼ ਕਰਦੇ ਹਾਂ। ਪਿਛਲੀ ਵਾਰ ਅਸੀਂ ਇੱਥੇ ਕਣਕ ਬੀਜੀ ਹੋਈ ਸੀ।
ਅੱਛਾ ਜੀ।
ਕਣਕ, ਹਾਂਜੀ, ਅਸੀਂ ਆਪਦੇ ਖਾਣ ਜੋਗੀ, ਸਾਡੇ ਕੋਲ ਕਣਕ ਆਰਗੈਨਿਕ ਹੋ ਗਈ।
ਅੱਛਾ, ਉਹ ਵੀ ਆਰਗੈਨਿਕ ਹੋ ਗਈ।
ਹਾਂਜੀ।
ਸਹੀ ਗੱਲ ਹੈ, ਇਹ ਵੀ ਵਧੀਆ ਚੀਜ਼ ਹੈ ਵੈਸੇ, ਹਨਾ ਜੀ? ਇੱਕ ਬਟਾ ਦੋ ਕੰਮ ਹੋ ਗਿਆ ਜੀ।
ਹਾਂਜੀ, ਪਹਿਲਾਂ ਪਪੀਤਾ, ਐਕਚੁਅਲੀ ਇਹਦੇ ਵਿੱਚ ਪਹਿਲਾਂ ਅਸੀਂ ਪਪੀਤਾ ਲਾਇਆ ਸੀ।
ਅੱਛਾ ਜੀ।
ਪਰ ਪਪੀਤਾ ਜਿਹੜਾ ਹੈਗਾ ਉਹ ਕੈਮੀਕਲੀ ਸੌਖਾ ਕਰਨਾ, ਜਿਹੜਾ ਆਰਗੈਨਿਕਲੀ ਬਹੁਤ ਔਖਾ, ਫਿਰ ਅਸੀਂ ਉਹ ਹੌਲੀ ਹੌਲੀ ਖਤਮ ਹੀ ਕਰਤਾ ਸੀ ਕਿ ਵੀ ਨਹੀਂ, ਕੈਮੀਕਲ ਦਾ ਯੂਜ਼ ਕਰਨਾ ਹੀ ਨਹੀਂ।
ਕਿਉਂਕਿ ਜੇ ਤੁਸੀਂ ਇੱਕ ਕਨਸੈਪਟ ਤੇ ਕੰਮ ਕਰ ਰਹੇ ਹੋ ਨਾ ਕਿ ਆਪਾਂ ਆਰਗੈਨਿਕਲੀ ਹੀ ਚੱਲਣਾ, ਤਾਂ then organically he will be good, ਹੈ ਨਾ ਜੀ? ਤੇ ਅੱਛਾ ਭਾਜੀ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਆਹ ਪੋਲ ਤੁਸੀਂ ਲਾਏ ਨੇ, ਇਹ ਕਿਵੇਂ, ਜਦੋਂ ਤੁਸੀਂ ਲਾਤਾ ਸੀ ਇਹਨਾਂ ਨੂੰ, ਪਹਿਲਾਂ ਪੋਲ ਲਾਏ ਆ ਕਿ ਪਹਿਲਾਂ ਤੁਸੀਂ ਇਹਦੀ ਫਾਰਮਿੰਗ ਸ਼ੁਰੂ ਕੀਤੀ?
ਨਹੀਂ, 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 ਪਹਿਲਾਂ ਤਾਂ ਅਸੀਂ ਨਾ ਪ੍ਰੋਪਰ ਮਾਰਕੇਸ਼ਨ ਕਰਕੇ, ਅੱਛਾ ਜੀ, ਜਿੱਥੇ ਜਿੱਥੇ ਬਣਦਾ ਸੀ ਉਹ ਪੋਲ ਗੜਾਏ ਆ।
ਅੱਛਾ, ਅੱਛਾ ਜੀ।
ਪੋਲ ਗੜਾਏ ਇਹ, ਉਸ ਤੋਂ ਬਾਅਦ ਫਿਰ ਇਹਦੇ ਆਲੇ ਦੁਆਲੇ ਖਾਦ ਪਾ ਕੇ, ਮਿੱਟੀ, ਬੈੱਡ ਬਣਾ ਕੇ, ਫਿਰ ਉਸ ਤੋਂ ਬਾਅਦ ਪਲਾਂਟੇਸ਼ਨ ਸ਼ੁਰੂ।
ਅੱਛਾ ਜੀ। ਸੋ ਕਹਿਣ ਦਾ ਭਾਵ ਇਹ ਹੈ ਕਿ ਆਪਾਂ ਨੂੰ ਤੁਸੀਂ ਇਹ ਦੱਸੋ ਵੀ ਕਦੋਂ ਇਹਦੀ ਫਰੂਟ ਜਿਹੜਾ ਪ੍ਰੋਪਰ ਲਿੱਥਣਾ ਸ਼ੁਰੂ ਹੋ ਜਾਂਦਾ ਤੇ ਕਿਹੜੇ ਮੰਥ ਤੱਕ ਲਾਸਟ ਇਹਦਾ ਜਿਹੜਾ ਚੱਲਦਾ ਜੀ?
ਚੱਲ, ਇਹ ਦੇਖੋ, ਜਦੋਂ ਮੌਨਸੂਨ ਸ਼ੁਰੂ ਹੋ ਗਏ।
ਅੱਛਾ ਜੀ।
ਹਿਊਮਿਡਿਟੀ ਆ ਗਈ ਹਵਾ ਦੇ ਵਿੱਚ, ਉਦੋਂ ਇਹਦੀ ਫਰੂਟਿੰਗ ਸ਼ੁਰੂ ਹੋ ਜਾਣੀ ਆ, ਉਦੋਂ ਇਹਦੀ ਬਡਿੰਗ ਸ਼ੁਰੂ ਹੋ ਜਾਣੀ ਆ।
ਹਾਂਜੀ ਹਾਂਜੀ
ਮੋਇਸਚਰ ਦੇ ਨਾਲ ਬਡਿੰਗ ਸ਼ੁਰੂ ਹੁੰਦੀ ਆ।
ਅੱਛਾ, ਮੋਇਸਚਰ ਤੇ ਜ਼ਿਆਦਾ ਇਹਨੂੰ, ਇਹਦੇ ਲਈ ਮਤਲਬ ਇਹ ਤੇ ਸੂਟ
ਮੋਇਸਚਰ, ਹਾਂ। ਉਹ ਫਿਰ ਜਿਵੇਂ ਜੂਨ ਚ ਆ ਗਏ, ਜੂਨ ਜੁਲਾਈ ਦੇ ਵਿੱਚ ਇਹਦੀ ਫਰੂਟਿੰਗ ਸ਼ੁਰੂ ਹੋ ਕੇ ਫਿਰ ਇਹ ਫਲਸ਼ਸ ਦੇ ਵਿੱਚ ਆਉਂਦਾ, 5 ਤੋਂ 6 ਫਲਸ਼ਸ ਦੇ ਵਿੱਚ ਇਹ ਜਾ ਕੇ ਨਵੰਬਰ ਦੇ ਐਂਡ ਜਾਂ ਦਸੰਬਰ ਦੇ ਸ਼ੁਰੂ ਤੱਕ ਖਤਮ ਹੋ ਜਾਂਦਾ ਫਰੂਟ।
ਅੱਛਾ ਜੀ, ਮਤਲਬ ਕਿ ਹੁਣ ਆ ਤਕਰੀਬਨ ਅਪਰੋਕਸੀਮੇਟਲੀ 2 ਕੁ ਮਹੀਨੇ ਹੋਰ ਕੀ ਪ੍ਰਾਈਸ ਰਹਿੰਦਾ ਜੀ ਇਹਦਾ ਅਪਰੋਕਸੀਮੇਟ ਲਗਭਗ?
ਚੱਲੂਗਾ? 2 ਮਹੀਨੇ, ਹਾਂ, ਫਰੂਟ ਹੋਰ ਚੱਲੇਗਾ।
ਮੈਂ ਪ੍ਰੋਪਰ ਨਹੀਂ ਪੁੱਛਦਾ ਹੁੰਦਾ ਕਿਉਂਕਿ ਕੋਈ ਮਾਰਕੀਟ ਦਾ ਪਤਾ ਨਹੀਂ ਹੁੰਦਾ।
ਅਪਰੋਕਸੀਮੇਟਲੀ ਦੇਖੋ, ਜੋ ਸਾਡਾ ਮਤਲਬ ਆਰਗੈਨਿਕ ਦੇ ਵਿੱਚ ਵੈਸੇ ਤਾਂ ਰੇਟ ਇਹਦਾ ਜੇ ਆਪਾਂ ਸਿੱਧਾ ਮੰਡੀ, ਜੇ ਆਪਾਂ ਸਿੱਧੇ ਕਰੀਏ, ਕੈਮੀਕਲ ਵਾਲੇ ਸਿੱਧੇ ਮੰਡੀ 'ਚ ਗੱਲ ਕਰੀਏ ਤਾਂ 160, 170 ਰੁਪਏ ਕਿਲੋ।
ਅੱਛਾ ਜੀ।
ਅੱਗੇ ਰੇਹੜੀ ਵਾਲੇ ਤਾਂ ਪਰ ਪੀਸ ਵੇਚਦੇ ਨੇ। ਹਾਂਜੀ। ਪਰ ਸਾਡਾ ਜਿਹੜਾ ਆਰਗੈਨਿਕ ਆ, ਅਸੀਂ 300 ਰੁਪਏ ਕਿਲੋ, 250 ਤੋਂ ਲੈ ਕੇ 300 ਰੁਪਏ ਕਿਲੋ ਦੇ ਵਿੱਚ ਅਸੀਂ ਵਿਕਦੇ। ਸਾਡਾ ਚੰਡੀਗੜ੍ਹ ਵੀ ਜਾਂਦਾ, ਮੋਹਾਲੀ ਵੀ ਤੇ ਪਟਿਆਲੇ ਵੀ।
ਅੱਛਾ, ਆਪਾਂ ਪਟਿਆਲੇ ਹੀ ਖੜ੍ਹੇ ਆਂ ਜੀ, ਪਟਿਆਲੇ ਦੇ ਬਿਲਕੁਲ ਆਪਾਂ ਨੇੜੇ ਆਂ। ਤੇ ਮੈਂ ਵੀਰ ਜੀ ਨੂੰ ਕਹਾਂਗਾ ਇੱਕ ਵਾਰੀ ਆਪਣਾ ਜਿਹੜਾ ਐਡਰੈਸ ਆ ਉਹ ਮਾੜਾ ਜਿਹਾ ਮੈਂਸ਼ਨ ਕਰ ਦਿਓ, ਕਿਉਂਕਿ ਸਮ ਟਾਈਮ ਜੇ ਤੁਸੀਂ ਇਹਨਾਂ ਤੋਂ ਡਾਇਰੈਕਟ ਖਰੀਦਣਾ ਤਾਂ ਤੁਸੀਂ ਇਹਨਾਂ ਤੱਕ ਰੀਚ ਜਿਹੜੀ ਉਹ ਕਰ ਸਕਦੇ। ਭਾਜੀ, ਆਪਣਾ ਐਡਰੈਸ ਦੱਸ ਦਿਓ ਜੀ।
ਇਹ ਜਿਹੜੀ ਆਪਣੀ ਪਟਿਆਲਾ ਰਾਜਪੁਰਾ ਬਾਈਪਾਸ ਹੈ ਨਾ ਜੀ, ਇਹ ਬਾਈਪਾਸ ਦੇ ਉੱਪਰ ਮੈਨ ਪਿੰਡ ਦੀ ਕ੍ਰੋਸਿੰਗ ਆ ਜਾਂਦੀ ਹੈ।
ਹਾਂਜੀ ਹਾਂਜੀ, ਅੱਛਾ ਜੀ, ਮੈਨ
ਉਹ ਬਿਲਕੁਲ, ਹਾਂ, ਕ੍ਰੋਸਿੰਗ ਦੇ ਉੱਪਰ ਹੀ ਆਪਣਾ ਜਿਹੜਾ ਫਾਰਮ।
ਬਾਕੀ ਤੁਹਾਡਾ ਨੰਬਰ ਦੇ ਦਾਂਗੇ ਜੀ।
ਹਾਂਜੀ।
ਤੇ ਜੇ ਕਿਸੇ ਨੇ ਇਹਨਾਂ ਨਾਲ ਰਾਬਤਾ ਕਰਕੇ ਕੁਝ ਖਰੀਦਣਾ 2, 3, 4 ਕਿਲੋ, ਤੁਸੀਂ ਇੱਥੇ ਆਣ ਕੇ ਖਰੀਦ ਸਕਦੇ ਹੋ।
ਫਰੈਸ਼ ਆਪ ਤੋੜੋ।
ਫਰੈਸ਼, ਹਾਂ, ਆਪ ਤੋੜ ਲਓ, ਆਪ ਆਣ ਕੇ ਖੇਤ 'ਚ। ਅੱਗੇ ਵੇਖੋ ਤੁਸੀਂ ਫਰੂਟ ਕਿੰਨਾ ਲੱਗਾ ਹੋਇਆ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਲੱਗਾ ਹੋਇਆ ਜੀ, ਉਹ ਸਾਹਮਣੇ ਵੀ ਉੱਧਰ ਵੀ ਲੱਗਾ ਹੋਇਆ। ਅੱਛਾ ਵੀਰ ਜੀ, ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਆਰਗੈਨਿਕਲੀ ਸਾਰਾ ਬੂਟੇ ਨੂੰ ਤਿਆਰ ਕਰਦੇ ਆਂ, ਤੇ ਕੋਈ ਆਰਗੈਨਿਕ ਸਪਰੇਅ ਵੀ ਹੁੰਦੀ ਹੈ ਇਹ ਕਰਨ ਵਾਸਤੇ?
ਇਹਦੇ ਵਿੱਚ ਜਿਹੜੀ ਜਦੋਂ ਫਰੂਟਿੰਗ ਸੀਜ਼ਨ ਚੱਲ ਰਿਹਾ, ਉਹਦੇ ਵਿੱਚ ਜਿਵੇਂ ਸੀਵੀਡ ਹੈ।
ਜੀ ਜੀ, ਅੱਛਾ ਜੀ।
ਸੀਵੀਡ ਇੱਕ ਐਕਸਟ੍ਰੈਕਟ ਆਉਂਦਾ ਇੱਕ।
ਐਕਸਟ੍ਰੈਕਟ, ਹਾਂ।
ਉਹ ਆਰਗੈਨਿਕ ਦੇ ਵਿੱਚ ਹੀ ਹੈ। ਉਹ ਸਾਨੂੰ ਐਕਚੁਅਲੀ ਅਸੀਂ ਜਿਹੜੇ ਜੁੜੇ ਹੋਏ ਆ ਨਾ, ਪੰਜਾਬ ਐਗਰੋ ਨਾਲ ਜੁੜੇ ਹੋਏ ਆ।
ਅੱਛਾ ਜੀ।
ਉਹ ਸਾਨੂੰ ਟਾਈਮਲੀ ਜਿਹੜੀ ਹੈਗੇ ਨੇ ਨਾਲ ਪ੍ਰੋਵਾਈਡ ਕਰਾਉਂਦੇ ਨੇ, ਜਿਹੜੀ ਵੀ ਤੁਹਾਡੀ ਆਰਗੈਨਿਕਸ ਦੇ ਵਿੱਚ
ਇਹਦੇ ਨਾਲ ਰਿਲੇਟਡ ਜਿਹੜੀਆਂ ਇਹਨਾਂ ਨੂੰ ਸੂਟੇਬਲ ਹੁੰਦੀਆਂ।
ਹਾਂਜੀ ਹਾਂ, ਉਹ ਸਾਨੂੰ
ਮਤਲਬ ਸੀਵੀਡ ਦਾ ਮਤਲਬ ਜਿਵੇਂ ਸਮੁੰਦਰ ਦੇ ਵਿੱਚ ਜਿਹੜੀਆਂ ਕੋਈ ਬੂਟੀ, ਜੜੀ ਬੂਟੀ ਉੱਗਦੀ ਹੈ, ਵੀਡ ਮਤਲਬ ਬੂਟੀਆਂ ਜਿਹੜੀਆਂ ਉੱਗਦੀਆਂ, ਉਹਦਾ ਐਕਸਟ੍ਰੈਕਟ, ਉਹਦਾ ਤੱਤ ਕੱਢਿਆ, ਕਹਿਣ ਦਾ ਭਾਵ।
ਉਹ ਤਾਕਤ ਲਈ ਬਹੁਤ ਵਧੀਆ।
ਉਹ ਤਾਕਤ ਲਈ ਇਹਦਾ ਉਹ ਵਰਤਦੇ ਨੇ, ਉਹ that is organic, ਉਹ ਵੀ ਆਰਗੈਨਿਕ ਹੈ ਜੀ। ਠੀਕ ਹੈ ਜੀ। ਤੇ ਅੱਛਾ, ਆਪਣਾ ਤੁਸੀਂ ਪ੍ਰਾਈਸ ਦੱਸਤਾ ਜੀ 300 ਰੁਪਏ ਕਿਲੋ ਤੱਕ।
ਹਾਂਜੀ।
ਮੈਕਸੀਮਮ ਰਹਿੰਦਾ।
ਉਹਦੇ ਵਿੱਚ ਤੁਸੀਂ ਇਹ ਲਾ ਲਓ, ਜਿਵੇਂ ਹੁਣ ਇਹ ਪੀਸ ਹੈ ਦੇਖੋ।
ਹਾਂਜੀ।
ਤੁਸੀਂ ਇਹ 500 ਤੋਂ 600 ਗ੍ਰਾਮ ਦਾ ਪੀਸ ਹੈ।
ਅੱਛਾ ਜੀ।
ਹੁਣ ਇਹ ਪੀਸ ਜੇ ਆਪਾਂ ਬਾਜ਼ਾਰ ਦੇ ਵਿੱਚ ਵੇਚਾਂਗੇ, ਇਹੀ ਪੀਸ ਉਹਨਾਂ ਨੇ 150 ਰੁਪਏ ਪੀਸ ਵੇਚਣੀ ਹੈ।
ਵੇਚਣਾ, ਉਹ ਪਰ ਪੀਸ ਵੇਚਦੇ ਆ।
ਆਪਾਂ ਨੂੰ ਕੀ ਹੈ, ਆਪਾਂ ਥੋੜ੍ਹਾ ਜਿਹਾ ਇਹੀ ਚੀਜ਼ ਤੋਂ ਆਪਾਂ ਨੂੰ ਨਾ ਇਹ ਥੋੜ੍ਹੀ ਜਿਹੀ ਇਹ ਚੀਜ਼ ਦੇ ਵਿੱਚ ਜਾਣਾ ਪੈਣਾ ਵੀ ਆਪਾਂ ਮਾਰਕੀਟਿੰਗ ਜਦੋਂ ਕਰਨੀ ਹੈ, ਉਹ ਆਪ ਕਰਨੀ ਹੈ।
ਆਪ ਕਰਨੀ ਹੈ।
ਮੈਂ ਬੇਸਿਕਲੀ ਹੁਣ ਦੇਖੋ, ਮੋਹਾਲੀ ਆਰਗੈਨਿਕ ਮੰਡੀ ਜਾਂਦੇ ਆ, ਚੰਡੀਗੜ੍ਹ ਆਰਗੈਨਿਕ ਮੰਡੀ ਜਾਂਦੇ ਆ, ਪਟਿਆਲੇ ਲੱਗਦੀ ਆ ਮੰਡੀ ਵੀਰਵਾਰ ਨੂੰ, ਆਰਗੈਨਿਕ ਬਾਰਾਂਦਰੀ ਦੇ ਵਿੱਚ।
ਹਾਂਜੀ, ਹਾਂਜੀ, ਬਿਲਕੁਲ ਜੀ।
ਅਸੀਂ ਆਪ ਜਾ ਕੇ, ਆਪ ਬਹਿ ਕੇ ਵੇਚਦੇ ਹਾਂ।
ਬਿਲਕੁਲ, ਨਾਲੇ ਆਪਣੀ ਚੀਜ਼ ਦਾ ਮੁੱਲ ਆਪ ਲੈਣਾ ਚਾਹੀਦਾ ਜ਼ਿਮੀਂਦਾਰ ਬੰਦੇ ਨੂੰ, ਇਹ ਕਰਾਂਗੇ ਤਾਂ ਹੈ ਜੀ।
ਆਪਣਾ ਸ਼ੁਰੂ ਤੋਂ ਇੱਕ ਕੀ ਕਨਸੈਪਟ ਹੈ, ਆਪਾਂ ਪਹਿਲਾਂ ਬਜ਼ੁਰਗਾਂ ਤੋਂ ਵੀ ਸੁਣਦੇ ਹੁੰਦੇ ਸੀ, ਮੈਂ ਜੀਰੀ ਗੇਰ ਆਇਆ, ਮੈਂ ਕਣਕ ਗੇਰ ਆਇਆ, ਉਹ ਗੇਰਨੀ ਨਹੀਂ, ਆਪਾਂ ਹੁਣ ਉਹ ਚੀਜ਼ ਵੇਚ ਕੇ ਆਉਣੀ ਹੈ, ਕਦਰ ਪਾਉਣੀ।
ਹਾਂਜੀ, ਗੇਰਨੀ ਨਹੀਂ। ਕਦਰ ਪਾਉਣੀ ਆਪਣੀ ਚੀਜ਼,
ਜਦੋਂ ਆਪਾਂ ਆਹ ਚੀਜ਼ ਤੋਂ ਉੱਪਰ ਉੱਠ ਜਾਂਗੇ ਵੀ ਅਸੀਂ ਗੇਰ ਕੇ ਆਏ ਫਸਲ, ਬਸ ਫਿਰ ਆਪਾਂ ਕਾਮਯਾਬ ਆ।
ਉਹ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਕੌਂਸ਼ੀਅਸ ਮਾਈਂਡ 'ਚ ਚੱਲਦਾ ਰਹਿੰਦਾ ਕਿ ਯਾਰ ਮੈਂ ਵਾਕਈ ਸੁੱਟ ਆਇਆ। ਉਹ ਕੁਦਰਤੀ ਗੱਲ ਸੱਚੀ ਹੋ ਜਾਂਦੀ ਵੀ ਸੁੱਟ ਹੀ ਆਏ, ਸੁੱਟੀ ਤੇ ਚੀਜ਼ ਸੁੱਟੀ ਹੁੰਦੀ ਹੈ।
ਉਹ ਫਿਰ ਉਹ ਜਿਹੜਾ ਵਿਚਲਾ ਮਾਰਜਨ ਆ, ਉਹ ਫਿਰ ਕੋਈ ਹੋਰ ਖਾਂਦਾ ਹੈ।
ਉਹ ਕੋਈ ਹੋਰ ਖਾਂਦਾ ਹੈ।
ਉਹ ਤੁਸੀਂ ਆਪ ਲਓ, ਤੁਸੀਂ ਕਿਸੇ ਨੂੰ ਕਿਉਂ ਦੇਣਾ?
ਪੁਆਇੰਟ, ਬਿਲਕੁਲ ਪੁਆਇੰਟ ਹੈ ਜੀ ਇਹਨਾਂ ਦੀ। ਤੁਸੀਂ ਮਤਲਬ ਇਹਨਾਂ ਦੀ, ਸਮਰਾਓ ਸਾਹਿਬ ਦੀ ਗੱਲ ਨੂੰ ਸਮਝੋ ਤੁਸੀਂ ਵੀ ਇਹ ਕੀ ਕਹਿਣਾ ਚਾਹ ਰਹੇ ਨੇ, ਹੈ ਨਾ ਜੀ, ਬਿਹਾਈਂਡ ਕੀ ਇਹਨਾਂ ਦੀ ਗੱਲ ਦੇ। ਆ ਜਾਓ ਮਾੜਾ ਜਿਹਾ ਆਪਾਂ ਇੱਕ ਵਾਰੀ ਅੱਗੇ ਦੇਖੀਏ। ਆਹ ਦਿਖਾਓ, ਨਾਲ ਨਾਲ ਸਾਈਡ ਤੇ ਦਿਖਾਈ ਜਾਓ ਸਾਰਾ ਫਾਰਮ। ਵੇਖੋ ਜੀ, ਇੱਕ ਤੇ ਗੱਲ ਹੈਗੀ ਹੈ ਕਿ ਆਰਗੈਨਿਕ ਹੈ, ਸਾਰਾ ਤੁਹਾਨੂੰ ਦੱਸਤਾ ਵੀ ਕਿਹੜੇ ਮੰਥ ਇਹਨੂੰ ਫਲ ਲੱਗਦਾ ਹੈ, ਕਿੰਨੇ ਸਾਲ ਪਹਿਲਾਂ ਇਹਨਾਂ ਨੇ ਸਟਾਰਟ ਕੀਤਾ ਸੀ, ਇਹ ਸਾਰਾ ਆਪਾਂ ਤੁਹਾਨੂੰ ਦੱਸਤਾ। ਰਹਿੰਦੀ ਗੱਲ ਇਹ ਆ ਵੀ ਮੈਨੂੰ ਲੱਗਦਾ ਵੀ ਆਹ ਜਿਵੇਂ ਹੁਣ ਘਾਹ ਤੁਸੀਂ ਕਿਹਾ ਵੀਰ ਜੀ ਅਸੀਂ ਮਤਲਬ ਵਾਹ ਦਿੰਦੇ ਆਂ। ਹਾਂਜੀ। ਟਰੈਕਟਰ ਵਿੱਚ ਇਹਦੇ ਵਧੀਆ ਐਂਟਰ ਹੋ ਜਾਂਦਾ ਤੇ ਫਿਰ ਇੱਥੇ ਸੈਰ ਸੂਰ ਕਰਨ ਦਾ ਬੜਾ ਮਜ਼ਾ ਆਉਂਦਾ ਹੋਊਗਾ ਨਾ।
ਮੈਂ ਕਹਿੰਦਾ ਜੀ ਆਨੰਦ ਹੈ।
ਮੈਂ ਕਹਿੰਦਾ ਇੱਥੇ ਐਂ ਲੱਗਦਾ ਵੀ ਸੱਚੀ ਸੁਰਗ ਵਰਗਾ ਹੀ ਆ। ਸੁਰਗ ਕਿਹੜਾ ਵੇਖਿਆ ਕਿਸੇ ਨੇ?
ਬਿਲਕੁਲ। ਇਹ ਸੁਰਗ ਹੀ ਹੈ ਜੀ। ਆਸ ਆ, ਤੁਸੀਂ ਇਹ ਦੇਖੋ ਵੀ ਅਸੀਂ ਇਹ ਇੱਕ ਦਿਨ ਹੁਣ ਸੁੱਕ ਜਾਣਾ ਥੋੜਾ, ਇੱਕ ਅੱਧੇ ਦਿਨ ਚ ਕਰਾ ਕੇ ਸਾਰਾ, ਫਿਰ ਕਣਕ ਬੀਜ ਦੇਣੀ ਇਹਦੇ ਵਿੱਚ। ਇਸ ਵਾਰੀ ਮੇਰੀ ਸਲਾਹ ਸੋਨਾ ਮੋਤੀ ਕਣਕ ਹੈ, ਦੇਸੀ ਵੈਰਾਈਟੀ ਹੈ ਬਿਲਕੁਲ।
ਅੱਛਾ, ਅੱਛਾ ਜੀ।
ਉਹ ਲਾਉਣ ਦੀ ਸਲਾਹ ਹੈ।
ਇਹਦੇ ਵਿੱਚ?
ਹਾਂਜੀ।
ਆ ਵਧੀਆ ਜੀ, ਖਾਣ ਜੋਗੇ ਸੋਹਣੇ ਦਾਣੇ ਵਧੀਆ ਵਾਧੂ ਹੋਣਗੇ ਜੀ, ਭਾਵੇਂ ਤੁਸੀਂ ਆਪਾਂ ਸੇਲ ਵੀ ਕਰ ਦਿਓ ਅੱਗੇ। ਕਿੰਨੇ ਕੁ ਰੱਖਦਾ ਕੋਈ ਬੰਦਾ? 10, 15, 20 ਕੁਇੰਟਲ ਰੱਖਣਗੇ, ਬਾਕੀ ਜੇ ਜ਼ਿਆਦੇ ਹੁੰਦੇ ਨੇ ਸੇਲ ਕਰ
ਹੱਥਾਂ ਨਾਲ ਹੀ ਵੱਢੀ ਜਾਣੀ ਆ ਉਹ, ਕਿਉਂਕਿ ਮਸ਼ੀਨ ਤਾਂ ਇਹਦੇ ਵਿੱਚ ਵੜਨੀ ਨਹੀਂ ਆ।
ਫਿਰ ਹੜੰਬੇ ਨਾਲ ਬਾਹਰ ਕੱਢ ਲਿਓ ਉਹਦੇ ਨਾਲ ਜੀ।
ਬਾਹਰ ਕੱਢ ਲਈ ਦੀ ਆ।
ਲਓ ਜੀ, ਆਹ ਪਿਛਲੀ ਵਾਰੀ ਮੈਂ ਜਦੋਂ ਤੁਹਾਡੇ ਇੱਥੇ ਵਿਜ਼ਿਟ ਕੀਤਾ ਸੀ ਨਾ, ਹਾਂਜੀ, ਅੰਕਲ ਜੀ ਹੋਰਾਂ ਨੇ ਬੜਾ ਵਧੀਆ ਇੰਟਰੋਡਿਊਸ ਕੀਤਾ ਸੀ, ਪਰ ਉਧਰ ਗਰਮੀ ਬਹੁਤ ਸੀਗੀ। ਮੈਂ ਕਹਿੰਦਾ ਅਸੀਂ ਦੁਪਹਿਰੇ ਸ਼ੁਰੂ ਕੀਤਾ 12 ਵਜੇ, ਹੁਣ ਤਾਂ ਚਲੋ ਆਪਾਂ ਈਵਨਿੰਗ ਟਾਈਮ ਜਿਹੜਾ ਆਪਣਾ ਵਲੌਗ ਇਹਦਾ ਰੈਕੋਰਡ ਕਰਦੇ ਪਏ ਆਂ, ਤੇ ਉਹ ਉਦੋਂ ਬਹੁਤ ਅੰਕਲ ਵੀ ਵਿਚਾਰੇ ਸਭ ਸਹੀ ਤੇ ਮੈਂ ਵੀ, ਤੇ ਵਧੀਆ ਭਾਜੀ, ਸਾਨੂੰ ਬਹੁਤ ਵਧੀਆ ਲੱਗਾ ਤੁਹਾਡਾ ਕਨਸੈਪਟ ਜੀ, ਤੇ ਅਸੀਂ ਕਾਮਨਾ ਕਰਦੇ ਆਂ ਪਰਮਾਤਮਾ ਹੋਰ ਤੁਹਾਡੇ ਇਸ ਕਨਸੈਪਟ ਨੂੰ ਅੱਗੇ ਵਧਾਵੇ, ਫੈਲਾਵੇ, ਹੈ ਨਾ ਜੀ?
Thank you ਜੀ, thank you.
ਹਾਂਜੀ, ਹਾਂਜੀ, welcome ਜੀ। ਸੋ ਬੜੇ ਵਧੀਆ ਲੱਗਦੇ ਨੇ ਬੂਟੇ ਜੀ, ਇਹਨਾਂ ਦਾ ਨਾ ਫਰੂਟ ਏਦਾਂ ਦਾ ਜੀ ਕਰਦਾ ਵੇਖੀ ਜਾਈਏ ਭਾਜੀ।
ਹਾਂ, ਬਿਲਕੁਲ। ਦੇਖੋ ਤੁਸੀਂ, ਇਹ ਸਭ ਤੋਂ ਵੱਡੀ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਦੇਖੋ।
ਹਾਂਜੀ, ਹਾਂਜੀ।
ਇਹਦੇ ਵਿੱਚ ਨਾ, ਇਹ ਹਜੇ ਫਰੂਟ ਛੋਟਾ ਐਕਚੁਅਲੀ, ਇਹ ਹੈਗਾ ਵਾਈਟ।
ਹਾਂਜੀ, ਹਾਂਜੀ।
ਇਹ ਵਾਈਟ ਡਰੈਗਨ ਹੈ। ਇਹਦਾ ਨਾ ਫਰੂਟ ਜਦੋਂ ਤੁਸੀਂ ਦੇਖੋਗੇ, ਇਹ ਹਜੇ ਸਾਈਜ਼ ਛੋਟਾ ਹੈ, ਜਿਹੜਾ ਵੱਡੇ ਸਾਈਜ਼ ਚ ਮੈਂ ਤੁਹਾਨੂੰ ਦਿਖਾਊਂਗਾ, ਹਾਂਜੀ, ਉਹਦਾ ਫਰੂਟ ਦੇਖਣ ਨੂੰ ਹੀ ਬਹੁਤ ਸੋਹਣਾ ਲੱਗਦਾ।
ਅੱਛਾ, ਅੱਛਾ।
ਵਾਈਟ ਵਾਲਾ ਜਿਹੜਾ।
ਸੋਹਣਾ ਲੱਗਦਾ ਜੀ।
ਹਾਂ।
ਇਹ ਨਾ ਮਤਲਬ ਜਿਹੜਾ ਵਾਈਟ ਇੱਕ, ਮੈਂ ਵਾਈਟ ਨੂੰ ਇਹ ਕਹਾਂਗਾ ਵੀ ਲਾਈਟ ਜਿਹਾ ਸਰਮਈ ਜਿਹਾ ਰੰਗ ਹੁੰਦਾ ਜਿਹਦਾ ਵਿੱਚ।
ਹਾਂ, ਵਿੱਚ।
ਉਹ ਨਾ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਉਹਦਾ ਟੇਸਟ ਥੋੜਾ ਫਿੱਕਾ ਹੁੰਦਾ ਇਹਦੇ ਮੁਕਾਬਲੇ।
ਇਹ ਨਹੀਂ, ਜੇ ਤੁਸੀਂ ਡਾਇਰੈਕਟ ਫਾਰਮ ਚੋਂ ਤੋੜ ਕੇ ਖਾਓਗੇ ਨਾ, ਫੇਰ ਤੁਹਾਨੂੰ ਟੇਸਟ ਦੋਨਾਂ ਦੇ ਵਿੱਚ ਕੋਈ ਫਰਕ ਨਹੀਂ ਲੱਗੂਗਾ।
ਹਾਂਜੀ, ਹਾਂਜੀ,
ਉਹਦਾ ਬਹੁਤ, ਪਰ ਜਦੋਂ ਉਹਨੂੰ 4 ਦਿਨ, 5 ਦਿਨ ਤੁਹਾਡੀ ਉਹਦੇ ਵਿੱਚ ਟਰਾਂਸਪੋਰਟ ਚ ਲੰਘ ਗਿਆ ਨਾ, ਬਸ ਉੱਥੇ ਹੀ ਉਹਦਾ ਟੇਸਟ ਉਹ ਤਾਂ ਹੀ ਮੇਰਾ ਇਹ ਚੀਜ਼ ਵੱਲ ਜ਼ੋਰ ਹੈ ਵੀ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਕਿਸਾਨ ਉਹਨੂੰ ਲਾਉਣ, ਹਾਂਜੀ, ਤੇ ਇਹਦੀ ਮਾਰਕੀਟ ਪੰਜਾਬ 'ਚ ਹੀ ਬਣੇ।
ਉਹਦਾ ਟੇਸਟ ਖਤਮ ਹੋ ਜਾਂਦਾ।
ਬਿਲਕੁਲ। ਤੁਹਾਨੂੰ ਬਾਹਰੋਂ ਨਾ ਮੰਗਾਉਣਾ ਪਵੇ। ਜਦੋਂ ਤੁਸੀਂ ਬਾਹਰੋਂ ਮੰਗਾਉਂਦੇ ਆ, ਉਹਦਾ ਟੇਸਟ ਨਹੀਂ ਹੈ।
ਆ ਜਦੋਂ ਸੈੱਲ ਘਟਦੇ ਨੇ ਆਪਣੇ ਲੋਕਾਂ ਦੇ, ਤਾਂ ਫੇਰ
ਸਹੀ ਗੱਲ ਹੈ।
ਫੇਰ ਇਹ ਲਿਫਾਫਿਆਂ 'ਚ ਪੈ ਪੈ ਕੇ ਇਹਨੂੰ ਇੱਕ ਜੁਐਲਰੀ ਵਾਂਗੂ ਪੇਸ਼ ਕਰਦੇ ਨੇ, ਗਹਿਣੇ ਵਾਂਗੂ ਵੀ ਇਹ ਔਰਨਾਮੈਂਟ ਹੈ, ਇਹਨੂੰ ਪਾ ਕੇ ਪੈਕ ਕਰਕੇ ਵੇਚਣਾ। ਅਸੀਂ ਤਾਂ ਇੱਥੋਂ ਭਾਵੇਂ ਫ੍ਰੀ ਲੈ ਜਾਈਏ ਇਹਨਾਂ ਕੋਲੋਂ।
ਤੁਸੀਂ ਹੋਰ ਸੁਣੋ, ਜਦੋਂ ਮਾਰਕੀਟਿੰਗ ਜਿਹੜੀ ਜ਼ਿਆਦਾ ਪ੍ਰੋਡਕਸ਼ਨ ਹੈ ਇਹਦੀ ਸਾਊਥ ਦੇ ਵਿੱਚ ਹੈ।
ਅੱਛਾ, ਸਾਊਥ 'ਚ।
ਗੁਜਰਾਤ, ਕੇਰਲਾ, ਉਹ ਵਾਲੇ ਸਟੇਟਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਹੁੰਦਾ।
ਉੱਥੇ ਤਾਂ ਨਾਰਮਲ ਹੋਊਗਾ ਜਿਵੇਂ।
ਉੱਥੇ ਕੰਜ਼ੰਪਸ਼ਨ ਨਹੀਂ ਹੈ।
ਕੰਜ਼ੰਪਸ਼ਨ।
ਉਹ ਤੁਹਾਨੂੰ ਕੀ ਕਰਨਗੇ, ਉਹਨਾਂ ਨੇ ਲਿਆ ਕੇ ਤੁਹਾਡੇ ਇੱਥੇ ਸੇਲ ਕਰਨ ਦੀ, ਪਹਿਲਾਂ ਦਿੱਲੀ ਆਉਂਦਾ, ਦਿੱਲੀ ਦਾ ਇੱਥੇ, ਉਹ ਉਹਨਾਂ ਨੇ ਸਾਡੀ ਮਤਲਬ ਜਿਹੜੀ ਪੰਜਾਬ ਦੀ ਮਾਰਕੀਟ ਆ, ਉਹਨੂੰ ਬਿਲਕੁਲ ਹੀ ਡਾਊਨ ਕਰਿਆ ਹੋਇਆ।
ਡਾਊਨ ਕਰਨਾ, ਇਕੁਐਲਿਟੀ ਆ ਗਈ ਨਾ, ਬਰਾਬਰ। ਉਹਨਾਂ ਨੇ ਉੱਥੋਂ ਇੱਥੋਂ ਵਾਲਾ ਕੰਮ ਸੁੱਟਣ ਵਾਲਾ, ਅਮਰੂਦਾਂ ਵਾਲਾ ਭਾਅ ਹੀ ਹੈ ਮੈਨੂੰ ਲੱਗਦਾ। ਉੱਥੋਂ ਆਉਂਦੇ ਆਉਂਦਾ ਮਹਿੰਗਾ ਹੋ ਜਾਂਦਾ ਟਰਾਂਸਪੋਰਟੇਸ਼ਨ ਕਰਕੇ ਕੁਛ ਹਰ ਇੱਕ ਕੋਈ।
ਪਰ ਗੱਲ ਹੋਰ ਹੈ, ਜਿਹੜਾ ਕੰਜ਼ਿਊਮਰ ਨੂੰ ਮਿਲ ਰਿਹਾ ਉਹੀ ਰੇਟ ਮਿਲ ਰਿਹਾ। ਹਾਂਜੀ। ਜੇ ਅਸੀਂ 300 ਨੂੰ ਵੇਚ ਰਹੇ ਹਾਂ ਨਾ, ਜਾਂ ਅਸੀਂ 250 ਨੂੰ ਵੇਚ ਰਹੇ ਹਾਂ, ਤਾਂ ਕੰਜ਼ਿਊਮਰ ਨੂੰ ਵੈਸੇ ਜੇ ਸਿੱਧਾ ਕਿਸੇ ਤੋਂ ਵੀ ਲਊਗਾ ਰੇਹੜੀ ਤੋਂ, ਉਹਨੂੰ ਉਹੀ ਰੇਟ ਹੀ ਮਿਲਣਾ।
ਉਹੀ ਰੇਟ ਮਿਲਣਾ।
ਪਰ ਗੱਲ ਕੀ ਹੈ, ਅਸੀਂ ਡਾਇਰੈਕਟ ਵੇਚਦੇ ਹਾਂ।
ਡਾਇਰੈਕਟ ਵੇਚਦੇ ਆ।
ਕੰਜ਼ਿਊਮਰ ਨੂੰ ਕੋਈ ਫਰਕ ਨਹੀਂ ਪਿਆ।
ਬਿਲਕੁਲ। ਅੱਛਾ ਬਾਈ, ਮੈਂ ਇੱਕ ਮੇਰੇ ਵਲੌਗ ਦੇ ਜ਼ਰੀਏ ਭਾਜੀ ਇੱਕ ਮੈਂ ਰਿਕੁਐਸਟ ਕਰਨਾ ਆਪਣੇ ਵਿਊਅਰਸ ਨੂੰ, ਸਬਸਕ੍ਰਾਈਬਰਸ ਨੂੰ ਵੀ ਤੁਸੀਂ ਇਹ ਭਾਜੀ ਹੋਰਾਂ ਦਾ ਸਾਰਾ ਮੈਂ ਕਹਿੰਦਾ ਗੱਲਬਾਤ ਸੁਣੋ, ਦੁਬਾਰੇ ਬੈਕ ਕਰਕੇ ਸੁਣੋ ਵੀ ਵਾਕਈ ਆਰਗੈਨਿਕ ਹੈ, ਤੁਸੀਂ ਇੱਥੋਂ ਲੈ ਸਕਦੇ ਜੇ। ਮੇਰੇ ਪਟਿਆਲੇ ਵਾਲੇ ਵੀਰ, ਨੇੜੇ ਤੇੜੇ ਪਿੰਡਾਂ ਦੇ, ਤੁਸੀਂ ਅੱਛਾ ਚੰਗੀ ਚੀਜ਼ ਖਾਣੀ ਹੋਵੇ ਨਾ ਸਰ, ਤੇ ਮੈਂ ਕਹਿੰਦਾ ਵੀ ਦੂਰ ਨੇੜੇ ਨਹੀਂ ਵੇਖਿਆ ਜਾਂਦਾ।
ਨਾ।
40 ਕਿਲੋਮੀਟਰ ਤੱਕ ਵੀ ਬੰਦਾ ਜੇ 5 ਕਿਲੋ ਸਮਾਨ ਇਕੱਠਾ ਲੈ ਜਾਣਾ ਹੋਵੇ, ਆ ਸਕਦਾ ਹੈ। ਬਿਲਕੁਲ। ਹੈ ਨਾ ਜੀ? ਤੇ ਉਹ ਆਣ ਕੇ ਇੱਥੋਂ ਤੁਸੀਂ ਲੈ ਸਕਦੇ ਹੋ। ਐਡਰੈਸ ਤੁਹਾਨੂੰ ਦੱਸਤਾ ਹੈ, ਮੈਂ ਡਿਸਕ੍ਰਿਪਸ਼ਨ 'ਚ ਵੀ ਮੈਂਸ਼ਨ ਕਰ ਦਾਂਗਾ ਭਾਜੀ ਹੋਰਾਂ ਦਾ ਨੰਬਰ ਵੀ, ਤੁਸੀਂ ਇਹਨਾਂ ਨਾਲ ਕਾਲ ਕਰਕੇ, ਸੰਪਰਕ ਕਰਕੇ ਇੱਥੋਂ ਚੀਜ਼ ਤੁਸੀਂ ਲੈ ਸਕਦੇ ਹੋ। ਸੋ ਲਓ ਜੀ, ਤੁਹਾਨੂੰ ਆਪਾਂ ਅੱਜ ਡਰੈਗਨ ਫਾਰਮਿੰਗ ਦੇ ਨਾਲ ਜਿਹੜਾ ਜਿੰਨਾ ਹੋ ਸਕਿਆ ਵਾਕਫ ਕਰਾਇਆ। ਭਾਜੀ, ਕੁਝ ਹੋਰ ਜਿਹੜਾ ਮੇਰੇ ਤੋਂ ਮਤਲਬ ਸਕਿਪ ਹੋ ਗਿਆ ਹੋਵੇ, ਤੁਸੀਂ ਦੱਸ ਸਕਦੇ ਹੋ।
ਇਹਦੇ ਵਿੱਚ ਸਭ ਤੋਂ ਜੋ ਮਤਲਬ ਇੱਕ ਦੱਸਣ ਵਾਲੀ ਚੀਜ਼ ਹੈ ਨਾ, ਹਾਂਜੀ, ਉਹ ਇਹਦਾ ਜਿਹੜਾ ਫੁੱਲ ਹੈ। ਅੱਛਾ ਜੀ। ਆਓ ਮੈਂ ਤੁਹਾਨੂੰ ਦਿਖਾਉਣਾ।
ਦੇਖੀਏ।
ਇਹ ਤੁਹਾਨੂੰ ਦਿਨੇ ਕਦੇ ਵੀ ਦੇਖਣ ਨੂੰ ਨਹੀਂ ਮਿਲੂਗਾ।
ਅੱਛਾ ਜੀ।
ਇਹਦਾ ਫੁੱਲ ਹੈ, ਦੇਖੋ, ਇਹਨੇ ਕੀ ਕਰਨਾ, ਇਹਨੇ ਰਾਤ ਨੂੰ ਖਿਲਣਾ।
ਅੱਛਾ ਜੀ।
ਜਦੋਂ ਮੂਨ ਹੋਊਗਾ ਨਾ, ਹਾਂਜੀ, ਚੰਦ ਦੇ ਵਿੱਚ ਇਹਨੇ ਖਿਲਣਾ। ਸਵੇਰੇ ਜੇ ਤੁਸੀਂ ਛੇਤੀ ਆ ਕੇ 5-6 ਵਜੇ ਦੇਖ ਲਓਗੇ ਤਾਂ ਫੁੱਲ ਤੁਹਾਨੂੰ ਖਿੜਿਆ ਹੋਇਆ ਦਿਖ ਜੂਗਾ।
ਬਹੁਤਾ ਸੋਹਣਾ ਲੱਗੂਗਾ।
ਬਹੁਤ ਸੋਹਣਾ, ਐਡਾ ਬੜਾ ਫੁੱਲ ਹੁੰਦਾ।
ਅੱਛਾ ਜੀ। ਉਹ ਜਿਵੇਂ ਅਨਾਨਾਸ ਜਿਵੇਂ ਐਂ ਖਿਲ ਰਿਹਾ ਹੁੰਦਾ।
ਬਹੁਤ ਸੋਹਣਾ ਫੁੱਲ
ਹੁਣ ਹੀ, ਕਿਉਂਕਿ ਆਹ ਸ਼ੇਪ ਦੇ ਰਿਹਾ ਨਾ, ਵੇਖੋ ਤੁਸੀਂ ਕਿੱਡਾ ਹੁਣ ਐਸ ਮੋਡ 'ਚ ਵੀ ਇਹ ਬਹੁਤ ਪਿਆਰਾ ਲੱਗਦਾ ਪਿਆ ਜੀ, ਐਸ ਕੰਡੀਸ਼ਨ।
ਇਹਦਾ ਮਤਲਬ ਇਹ ਮੂਨ ਦੇ ਨਾਲ ਹੀ ਰਿਲੇਟਡ ਹੈ ਇਹਦਾ ਸਾਰਾ ਉਹ।
ਅੱਛਾ ਜੀ।
ਰਾਤ ਨੂੰ ਮੂਨ ਦੇ ਵਿੱਚ ਖਿੜਨਾ ਇਹਨੇ, ਸਵੇਰੇ ਮੁਰਝਾ ਜਾਣਾ।
ਜਿੱਦਾਂ ਸਨਫਲਾਵਰ ਘੁੰਮਦਾ ਜੀ ਸੂਰਜ ਦੇ ਨਾਲ ਨਾਲ।
ਇਹ moon
as it is same ਉਵੇਂ, ਜਿਵੇਂ ਸੂਰਜਮੁਖੀ ਦੋਸਤੋ ਘੁੰਮਦੀ ਹੈ ਨਾ ਜੀ, ਹਨਾ, ਜਿੱਧਰ ਨੂੰ ਧੁੱਪ ਹੁੰਦਾ ਹੈ, ਹਨਾ, ਉਵੇਂ ਉਵੇਂ ਉਹਦਾ ਉਹ ਸੇਮ ਇਹਦਾ ਹੀ ਸਿਸਟਮ ਇਹਦਾ ਵੀ ਉਹਦੇ ਨਾਲ ਮੇਲ ਖਾਂਦਾ ਹੈਗਾ ਜੀ। ਤੇ ਲਓ ਜੀ, ਇਹ ਹੈ ਡਰੈਗਨ ਫਾਰਮਿੰਗ। ਤੇ ਵਧੀਆ ਲੱਗਾ ਜੀ ਇੱਥੇ ਆਣ ਕੇ, ਦਿਲ ਵੀ ਲੱਗਦਾ। ਜਿੰਨਾ ਟਾਈਮ ਅਸੀਂ ਤੁਹਾਡੇ ਕੋਲ ਅੱਧਾ ਪੌਣਾ ਘੰਟਾ ਖੜਨ ਲੱਗੇ ਆਂ ਜੀ, ਤੇ ਸਾਨੂੰ ਬੜਾ ਵਧੀਆ ਲੱਗਾ। ਪਿੱਛੇ ਹਾਈਵੇ ਆ, ਜ਼ੂਮ ਕਰਕੇ ਦਿਖਾ ਮਾੜਾ ਜਿਹਾ, ਉਹ ਹਾਈਵੇ ਜਾਂਦਾ ਜੀ ਸਿੱਧਾ। ਇੱਧਰ ਨੂੰ ਕਰ ਲਈਏ ਰਾਈਟ ਸਾਈਡ ਤੁਹਾਡੇ ਕੈਮਰੇ ਵੱਲੋਂ, ਤਾਂ ਤੁਹਾਨੂੰ ਚੰਡੀਗੜ੍ਹ ਨੂੰ ਲੈ ਜਾਊਗਾ ਇਹ, ਇੱਧਰ ਨੂੰ ਬਠਿੰਡਾ ਆ ਜਾਊਗਾ, ਫਿਰ ਮਲੋਟ, ਮੁਕਤਸਰ, ਸਾਰੇ ਅੱਗੇ ਪੰਜਾਬ ਸਾਰਾ ਆਪਣਾ ਇੱਧਰਲੇ ਪਾਸੇ ਜਿਹੜਾ ਉਹ ਆ ਜਾਊਗਾ ਜੀ। ਲਓ ਜੀ, ਤੁਹਾਨੂੰ ਆਖਿਆ ਸੀ ਆਪਾਂ ਕੱਟ ਕੇ ਦਿਖਾਵਾਂਗੇ, ਤੇ ਆਹ ਦੇਖੋ, ਕਟਿੰਗ ਹੋ ਰਹੀ ਹੈ ਜੀ ਇਹਦੀ, ਤੇ ਕਲਰ ਚੈੱਕ ਕਰੋ, ਆਹ ਦੇਖੋ, ਵਿੱਚੋਂ ਰੈੱਡ ਕਲਰ ਦਾ ਨਿਕਲਦਾ ਜੀ ਇਹ ਬਿਲਕੁਲ। ਤੇ ਆਹ ਬਿਲਕੁਲ ਨਾ ਜਿਹੜੀ ਕੀਵੀ 'ਚ ਵੀ ਹੁੰਦੇ ਨੇ ਇਹ ਚੀਜ਼ਾਂ ਹਨਾ, ਜਿਹੜੇ ਬ੍ਰਿਸਲ ਜਿਹੇ ਹੁੰਦੇ ਨੇ ਨਿੱਕੇ ਨਿੱਕੇ।
ਇਹ ਸੀਡਸ ਨੇ ਇਹਦੇ ਬੇਸਿਕਲੀ, ਇਹਦੇ ਤੋਂ ਵੀ ਪਲਾਂਟ ਤਿਆਰ ਹੋ ਜਾਂਦਾ।
ਅੱਛਾ, ਅੱਛਾ ਜੀ। ਹਾਂ। ਲਓ ਜੀ, ਕਰੋ ਚੈੱਕ, ਆਹ ਇਸ ਤਰ੍ਹਾਂ ਦਾ ਲਾਲ ਆਹ ਵੇਖੋ, ਛਿੱਲਿਆ ਗਿਆ ਹੁਣ।
ਇਹ ਕੱਟਣ ਦਾ ਸਹੀ ਤਰੀਕਾ ਹੈ।
ਲਓ।
ਛਿਲਕਾ ਅੱਡ ਹੋ ਜਾਂਦਾ। ਇਹ ਪਲਪ ਵੀ ਹੈ ਜਿਹੜਾ ਇਹਦਾ, ਜਿਹੜਾ ਇਹ ਹੈ ਛਿਲਕਾ, ਇਹ ਵੀ ਫੇਸ ਤੇ ਲਾਉਣ ਦੇ ਕੰਮ ਆਉਂਦਾ।
ਅੱਛਾ ਜੀ।
ਹਾਂਜੀ।
ਇਹ ਬੈਨੀਫੀਸ਼ੀਅਲ ਹੈ ਸਕਿਨ ਵਾਸਤੇ।
ਹਾਂ।
ਲਓ ਜੀ, ਇਹ ਮੈਡੀਸਿਨਲ ਪਾਵਰ ਨਾਲ ਭਰਿਆ ਹੁੰਦਾ। ਅੱਛਾ ਭਾਜੀ, ਇਹਦੇ ਕੀ ਕੀ ਫਾਇਦੇ ਆ ਜਿਵੇਂ ਹੁਣ ਇਹਦਾ ਆਪਾਂ?
ਇਹ ਬੇਸਿਕਲੀ ਇਹ ਫਾਈਬਰ ਕੰਟੈਂਟ ਇਹਦਾ ਸਭ ਤੋਂ ਜ਼ਿਆਦਾ ਆ।
ਅੱਛਾ ਜੀ। ਜੀ ਜੀ।
ਸਭ ਤੋਂ ਘੱਟ ਹੈ।
ਅੱਛਾ, ਸ਼ੂਗਰ ਵਾਲਾ ਵੀ ਖਾ ਸਕਦਾ?
ਹਾਂ, ਸ਼ੂਗਰ ਵਾਲਾ ਵੀ ਖਾ ਸਕਦਾ।
ਠੀਕ ਹੈ ਜੀ।
ਤੇ ਹੋਰ ਇਸ ਤੋਂ ਸਭ ਤੋਂ ਵੱਡਾ ਬੈਨੀਫਿਟ ਹੈ, ਸੈੱਲ ਬਹੁਤ ਇਨਕਰੀਜ਼ ਕਰਦਾ।
ਹਾਂਜੀ, ਸੈੱਲ ਜਦੋਂ ਘਟਦੇ ਆ ਜੀ, ਜਿਵੇਂ ਆਪਾਂ ਦੱਸਦੇ ਪਏ ਸੀ।
ਜਿਵੇਂ ਡੇਂਗੂ ਦੇ ਵਿੱਚ ਘਟਦੇ ਆ, ਹੋਰ ਉਹਦੇ ਵਿੱਚ ਇੰਪਰੂਵ ਕਰਨ ਲਈ ਸਭ ਤੋਂ ਵਧੀਆ।
ਜੀ ਜੀ, ਬਿਲਕੁਲ ਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ। ਤੇ ਟੇਸਟ ਆਪਾਂ ਪਹਿਲਾਂ ਕੀਤਾ ਹੋਇਆ ਜੀ, ਮਿੱਠਾ।
ਹਾਂ, ਬਿਲਕੁਲ।
ਅੱਛਾ, ਇੱਕ ਕਹਿੰਦੇ ਵੀ ਫਰਿੱਜ 'ਚ ਰੱਖ ਦਈਏ ਥੋੜਾ ਜਿਹਾ ਖਾਣ ਤੋਂ ਪਹਿਲਾਂ, ਅੱਧਾ ਘੰਟਾ, ਘੰਟਾ।
ਠੰਡਾ, ਇਹਨੂੰ ਠੰਡਾ ਕਰਕੇ, ਜਿਵੇਂ ਕਹਿੰਦੇ ਨਹੀਂ ਹੁੰਦੇ ਆਪਾਂ ਸਰਵ ਚਿਲਡ।
ਹਾਂ, ਸਰਵ ਚਿਲਡ।
ਉਹੀ ਆ, ਬਸ ਥੋੜਾ ਜਿਹਾ ਠੰਡਾ ਕਰਕੇ ਖਾਓ।
ਨਾ, ਠੰਡੇ ਨਾਲ ਥੋੜਾ ਟੇਸਟ ਵਧੀਆ ਬਣ ਜਾਂਦਾ ਜੀ।
ਡਬਲ ਹੋ ਜਾਂਦਾ,
ਠੀਕ ਹੈ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਜਾਣਕਾਰੀ ਆਪਣੇ ਦੂਜੇ ਕਿਸਾਨ ਵੀਰਾਂ ਤੱਕ ਵੀ ਜਾ ਸਕੇ ਤੇ ਜੇ ਉਹਨਾਂ ਨੇ ਖੇਤੀ ਇਹ ਕਨਸੈਪਟ ਸ਼ੁਰੂ ਕਰਨਾ ਤੇ ਕਰ ਸਕਣ। ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਜੀ ਆਪਣਾ ਇਹ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।
Thank you, thank you.
Welcome ਜੀ।